ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜਿੱਥੇ ਦਰਿਆਵਾਂ ਦੇ ਪਾਣੀ ਦਾ ਲੈਵਲ ਵੱਧ ਚੁੱਕਾ ਹੈ, ਉੱਥੇ ਹੀ ਗੱਲ ਕੀਤੀ ਜਾਵੇ ਰਾਵੀ ਦਰਿਆ ਦੀ, ਰਾਵੀ ਦਰਿਆ ਵਿੱਚ ਵੀ ਇਸ ਵੇਲੇ ਪਾਣੀ ਦਾ ਲੈਵਲ ਕਾਫੀ ਉੱਪਰ ਤੱਕ ਪਹੁੰਚ ਚੁੱਕਾ ਹੈ, ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ। ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੀ, ਉੱਥੇ ਰਾਵੀ ਦਰਿਆ ਦੇ ਪਾਣੀ ਦੇ ਲਗਾਤਾਰ ਵਧਣ ਦੇ ਕਾਰਨ ਪਿੰਡ ਵਾਸੀਆਂ ਵਿੱਚ ਚਿੰਤਾ ਦਾ ਮਾਹੌਲ ਹੈ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਬਾਲਪੁਰਾ ਪਿੰਡ ਵਿਖੇ ਪੁੱਜੇ, ਜਿੱਥੇ ਉਹਨਾਂ ਨੇ ਬੀਐਸਐਫ ਦੀ ਚੌਂਕੀਆਂ ਦਾ ਵੀ ਦੌਰਾ ਕੀਤਾ, ਕਿਉਂਕਿ ਉਹ ਚੌਂਕੀਆਂ ਦਰਿਆ ਦੇ ਉੱਤੇ ਬਣੀਆਂ ਹੋਈਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਦਿਨੀ ਵੀ ਜਦੋਂ ਬਰਸਾਤ ਹੋਈ ਸੀ, ਕਾਫੀ ਤੇਜ਼ ਪਾਣੀ ਆਇਆ ਸੀ, ਉਸ ਦੇ ਚੱਲਦੇ ਕਈ ਬੀਐਸਐਫ ਦੀ ਚੌਂਕੀਆਂ ਪਾਣੀ ਵਿੱਚ ਰੁੜ ਗਈਆਂ ਸੀ, ਜਿਸ ਦੇ ਚੱਲਦੇ ਅੱਜ ਵੀ ਪਾਣੀ ਦਾ ਲੈਵਲ ਬਹੁਤ ਉੱਚਾ ਹੋ ਚੁੱਕਾ ਹੈ। ਜਿਸ ਦੇ ਚੱਲਦੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਆਪਣੀ ਜਿਹੜੀ ਤਾਰੋ ਪਾਰ ਫਸਲ ਹੈ ਉਸ ਨੂੰ ਬੀਜਣ ਦੇ ਲਈ ਨਾ ਜਾਓ, ਨਾ ਹੀ ਦਰਿਆ ਦੇ ਨੇੜੇ ਜਾਓ, ਜਾਨ ਦਾ ਖਤਰਾ ਵੀ ਹੋ ਸਕਦਾ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਵੀ ਕੁਦਰਤੀ ਆਫਤਾਵਾਂ ਨੂੰ ਲੈ ਕੇ ਪੂਰੇ ਪ੍ਰਬੰਧ ਕੀਤੇ ਹੋਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕੀ ਕਿਹਾ।
ਕੋਈ ਜਿਹੜਾ ਉਰਲਾ ਪਾਸਾ ਕਿਆ ਜਿੱਥੇ ਉਦੋਂ ਆਪਾਂ ਕਹਿੰਦੇ ਉਦੋਂ ਆਪਾਂ ਨੂੰ ਐਵੇਂ ਹੀ ਕਿ ਦਰਿਆ ਉਧਰ ਵਗਦਾ, ਦੇਖ ਲਓ ਉੱਥੇ ਚੱਲ ਗਿਆ।
ਸਰ ਜਾਣਾ ਉਹ ਸੀ ਨਾ, ਭਰਨਾ ਹੀ ਸੀਗਾ ਉਹ ਵਾਲਾ।
ਹਾਂ, ਉਹ ਦੇਖੋ ਸਾਰਾ ਭਰ ਗਿਆ ਉੱਥੇ ਜਿੱਥੇ ਆਪਾਂ ਲਾਏ ਸੀਗੇ ਪਹਿਲਾਂ ਸਾਰੇ ਕਿ ਨਹੀਂ। ਹਾਂ, ਇਸ ਕਰਕੇ ਜੇ ਪਾਣੀ ਵੱਧ ਗਿਆ ਤਾਂ ਆਪਾਂ
ਨੇ ਰਾਵੀ ਦਰਿਆ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਰਾਵੀ ਦਰਿਆ ਦੇ ਇਸ ਵੇਲੇ ਅਸੀਂ ਸਾਡੇ ਨਾ ਕਮਾਲਪੁਰ ਉੱਪਰ ਇੱਕ ਚੰਡੀਗੜ੍ਹ ਚੌਂਕੀ ਆ ਬੀਐਸਐਫ ਦੀ। ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਤੇਜ਼ ਦੇ ਵਿੱਚ, ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਰੁੜ ਗਈਆਂ ਸੀਗੀਆਂ। ਇਹ ਵੀ ਬੀਐਸਐਫ ਦੀ ਚੌਂਕੀ ਆ, ਉਹ ਦੇਖਣ ਆਏ ਸੀ, ਕਾਫੀ ਪਾਣੀ ਵੱਧ ਗਿਆ ਇੱਥੇ। ਪਿਛਲੇ ਵੀਕ ਆਏ ਸੀ ਤੇ ਪਾਣੀ ਬਹੁਤ ਪਿੱਛੇ ਸੀਗਾ, ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ। ਸੋ ਖਤਰਾ ਇੱਥੇ ਮਤਲਬ, ਪਰ ਚੌਕਸ ਆ ਬੀਐਸਐਫ ਵੀ, ਸਾਡਾ ਡਿਪਾਰਟਮੈਂਟ ਵੀ ਸਾਰਾ ਕਾਫੀ ਖਿਆਲ ਜਿਹੜਾ ਰੱਖ ਰਿਹਾ, ਪਰ ਇਸ ਵੇਲੇ ਮਤਲਬ ਆਪਾਂ ਖਤਰੇ ਦੇ ਅ- ਅੰਦਰ ਆ। ਬਾਕੀ ਉਹ ਦਹਿਸ਼ਤ ਵਾਲਾ ਤਾਂ ਨਹੀਂ ਮਾਹੌਲ, ਪਰ ਚਿੰਤਾ ਵਾਲਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ।
ਰਾਵੀ ਦਰਿਆ 'ਚ ਕਿੰਨਾ ਪਾਣੀ ਆ ਰਿਹਾ ਹੁਣ ਤਾਂ? ਕੋਈ ਹੋਰ ਵੱਧ ਪਾਣੀ ਆਉਣ ਦੀ ਸੰਭਾਵਨਾ?
ਨਹੀਂ ਨਹੀਂ, ਪਾਣੀ ਆਊਗਾ ਸ਼ਾਮ ਨੂੰ ਸ਼ਾਇਦ ਥੋੜਾ ਹੋਰ ਵੱਧ ਆਵੇ, ਪਰ ਇਸ ਵੇਲੇ ਦੋ ਲੱਖ ਪੈਂਤੀ ਹਜ਼ਾਰ ਕਿਊਸਕ ਜਿਹੜਾ ਆ ਰਿਹਾ।
ਕਿਵੇਂ ਦੇ ਪ੍ਰਬੰਧ ਕੀਤੇ ਗਏ ਜੇ ਕੋਈ ਹੜ੍ਹ ਆਵੇ?
ਨਹੀਂ, ਪ੍ਰਬੰਧ ਤੇ ਸਾਰੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ, ਪ੍ਰਬੰਧਾਂ ਦੀ ਕੋਈ ਗੱਲ ਨਹੀਂ, ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਯਮ ਆ, ਕੁਦਰਤ ਦੇ ਆਪਣਾ ਇੱਕ ਅ, ਕੀ ਕਹਿੰਦੇ ਦਾ ਰੰਗ ਹੁੰਦੇ ਆ।
ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ, ਪਰ ਸਰਕਾਰ ਨੇ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ।
ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਇਕੱਲੇ ਉੱਚ ਦਰਿਆ 'ਚੋਂ ਪਾਣੀ ਛੱਡਿਆ ਗਿਆ ਸੀ, ਇਸ ਵਾਰ ਰਣਜੀਤ ਸਾਗਰ ਡੈਮ 'ਚੋਂ ਵੀ ਪਾਣੀ ਛੱਡਿਆ ਜਾ
ਆ ਇਹੀ ਸਾਡੇ ਲਈ ਖਤਰੇ ਵਾਲੀ ਗੱਲ ਆ ਵੀ ਅ, ਡੈਮ 'ਚ ਵੀ ਪਾਣੀ ਵਧਿਆ ਤੇ ਉੱਥੋਂ ਵੀ ਪਾਣੀ ਛੱਡਿਆ ਗਿਆ।
ਕਿਉਂਕਿ ਇੱਕ ਫੁੱਟ ਨੀਵਾਂ, ਇੱਕ ਮੀਟਰ ਸੋਰੀ ਨੀਵਾਂ ਆਇਆ, ਅੱਜ ਉਹ ਜਾਣਕਾਰੀਆਂ ਆ ਰਹੀਆਂ ਜੀ।
ਹਾਂਜੀ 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 ਮਤਲਬ ਖ- ਉੱਥੇ ਵੀ ਖਤਰਨਾਕ ਕੰਮ ਹੈ ਤੇ ਇੱਥੇ ਵੀ ਖਤਰਨਾਕ ਕੰਮ।
ਆਮ ਲੋਕਾਂ ਨੂੰ ਕੀ ਅਪੀਲ ਕਰੋ?
ਆਮ ਲੋਕਾਂ ਨੂੰ ਅਪੀਲ ਇਹ ਹੈ ਕਿ ਪਾਣੀ ਦੇ ਲਾਗੇ ਨਾ ਹੋ ਜਾ, ਦਰਿਆ ਦੇ ਲਾਗੇ ਨਹੀਂ ਆਉਣਾ ਬਸ।